ਮੈਂ ਰੋਕਦੇ ਨਹੀਂ ਹੈਗੇ। ਘੰਟਾ ਹੋ ਗਿਆ ਸਾਨੂੰ ਆ ਹੁਣ ਥੱਲੇ ਪਟਾਕਾ ਮਾਰਦੇ ਮੇਰੇ।
ਮੈਂ ਤਾਂ ਬਵੰਜਾ ਤਰਵੰਜਾ ਸਾਰੀਆਂ ਪੰਜਾਹ ਤੋਂ ਵੱਧ ਤੇਰਾ ਚਲਾਨ ਆ।
ਭਰਾਵਾ, ਮੈਂ ਚੰਗੀ ਤਰ੍ਹਾਂ ਜਾਣਦੀ ਆ, ਹਰ ਵਾਰ ਸਾਡਾ ਇਹੀ ਹਾਲ ਹੁੰਦਾ ਹੈ।
ਕਰਨ ਕਰਨ
ਹਰ ਵਾਰ ਇਹੀ ਹਾਲ
ਤੇਰਾ ਨਹੀਂ ਕਰਦਾ, ਤੂੰ ਮੈਨੂੰ ਇਹ ਦੱਸ ਪਹਿਲਾਂ, ਤੂੰ ਹੈ ਕੌਣ ਆ?
ਹੈਲੋ, ਉਹ ਪੱਤਰਕਾਰ ਆ, ਪੱਤਰਕਾਰ ਹੈਲੋ, ਪੱਤਰਕਾਰ ਹੈਲੋ, ਧੱਕੇ ਨਹੀਂ ਮਾਰ ਰਹੇ,
ਤੂੰ ਤੂੰ ਹੈ ਕੌਣ ਆ ਤੂੰ?
ਧੱਕੇ ਨਹੀਂ ਮਾਰਦੇ ਬਾਈ।
ਧੱਕੇ ਨਹੀਂ ਮਾਰ ਰਹੇ।
ਪੱਤਰਕਾਰ ਨੂੰ ਬਜ਼ੁਰਗ ਔਰਤ ਦੀ ਮਦਦ ਕਰਨੀ ਉਸ ਸਮੇਂ ਮਹਿੰਗੀ ਪੈ ਗਈ, ਜਦੋਂ ਇੱਕ ਪੀਆਰਟੀਸੀ ਬੱਸ ਜੋ ਕਿ ਅੰਬਾਲੇ ਤੋਂ ਲੁਧਿਆਣੇ ਜਾ ਰਹੀ ਸੀ ਤੇ ਖੰਨੇ ਬੱਸ ਸਟੈਂਡ ਤੇ ਆ ਕੇ ਰੁਕੀ, ਪਰ ਜਦੋਂ ਸਵਾਰੀਆਂ ਚੜ੍ਹਨ ਲੱਗੀਆਂ ਤਾਂ ਬੱਸ ਡਰਾਈਵਰ ਨੇ ਬਿਨਾਂ ਦੇਖੇ ਬੱਸ ਭਜਾ ਲਈ, ਜਿਸ ਕਰਕੇ ਇੱਕ ਬਜ਼ੁਰਗ ਔਰਤ ਬੱਸ ਦੇ ਟਾਇਰ ਥੱਲੇ ਆਉਣ ਤੋਂ ਬਾਰ-ਬਾਰ ਬਚੀ। ਮੌਕੇ ਤੇ ਮੌਜੂਦ ਪੱਤਰਕਾਰ ਨੇ ਜਦੋਂ ਇਸ ਸੰਬੰਧੀ ਬੱਸ ਕੰਡਕਟਰ ਤੇ ਡਰਾਈਵਰ ਨੂੰ ਸਵਾਲ ਕੀਤੇ ਤਾਂ ਉਹਨਾਂ ਦੁਆਰਾ ਸ਼ਰੇਆਮ ਦਿਨ ਦਿਹਾੜੇ ਗੁੰਡਾਗਰਦੀ ਕੀਤੀ ਗਈ। ਉਹਨਾਂ ਦੁਆਰਾ ਆਪਣੇ ਨਾਲ ਹੋਰ ਦਸ ਪੰਦਰਾਂ ਵਿਅਕਤੀਆਂ ਨੂੰ ਬੁਲਾ ਕੇ ਪੱਤਰਕਾਰ ਨਾਲ ਕੁੱਟਮਾਰ ਕੀਤੀ ਗਈ। ਜਦੋਂ ਪੱਤਰਕਾਰ ਦੁਆਰਾ ਪੁਲਿਸ ਨੂੰ ਇਸ ਸੰਬੰਧੀ ਸ਼ਿਕਾਇਤ ਕਰਨ ਲਈ ਫੋਨ ਕੀਤਾ ਗਿਆ ਤਾਂ ਇਹਨਾਂ ਦੁਆਰਾ ਪੱਤਰਕਾਰ ਦਾ ਫੋਨ ਵੀ ਖੋਹ ਲਿਆ ਗਿਆ ਤੇ ਉਸ ਨਾਲ ਗਾਲੀ ਗਲੋਚ ਵੀ ਕੀਤਾ ਗਿਆ। ਰਿਸ਼ਵਤ ਮੰਗਣ ਦੇ ਵੀ ਦੋਸ਼ ਲਾਏ ਗਏ ਨੇ। ਮੌਕੇ ਤੇ ਮੌਜੂਦ ਇੱਕ ਗੁਰਸਿੱਖ ਵਿਅਕਤੀ ਨੇ ਆਪਣੇ ਬਿਆਨਾਂ ਵਿੱਚ ਕਿਹਾ ਕਿ ਪੱਤਰਕਾਰ ਨਾਲ ਇਹਨਾਂ ਦੁਆਰਾ ਧੱਕਾ ਕੀਤਾ ਗਿਆ ਹੈ। ਜਿੱਥੇ ਆਪਾਂ ਦੇਖਦੇ ਹਾਂ ਆਏ ਦਿਨ ਕਿਤੇ ਨਾ ਕਿਤੇ ਸਰਕਾਰੀ ਜੋ ਬੱਸ ਡਰਾਈਵਰ ਨੇ ਉਹਨਾਂ ਦਾ ਕੋਈ ਨਾ ਕੋਈ ਮਾਮਲਾ ਸਾਹਮਣੇ ਆਉਂਦਾ ਹੀ ਰਹਿੰਦਾ ਹੈ, ਉੱਥੇ ਹੀ ਖੰਨੇ ਦਾ ਵੀ।
ਕੈਮਰਾ ਜਿਹਾ ਪਰੇ ਕਰ, ਕੀ ਗੱਲ ਆ ਤੈਨੂੰ?
ਓਏ ਆ ਤੇ ਵੀਡੀਓ ਬਣਾ, ਵੀਡੀਓ ਬਣਾ, ਵੀਡੀਓ ਬਣਾ, ਬਣਾ ਬਣਾ
ਹੈ ਕਾਲੀ ਕਾਲੀ ਤੇਰੇ, ਤੂੰ ਦੱਸ ਕਾਲੀ ਕਾਲੀ ਵੀਡੀਓ ਬਣਾ ਯਾਰ, ਤੈਨੂੰ ਤੁਹਾਡਾ ਕੰਮ ਹੀ ਆ।
ਓਏ
ਉਹ ਛੋਟੇ ਜਿਹਾ ਇੱਕ ਮਿੰਟ।
ਬੋਲ ਬੋਲ, ਕੀ ਆ?
ਤੁਸੀਂ ਬੋਲਦੇ ਨਹੀਂ।
ਤੂੰ ਨਾ ਪੁੱਛਣਾ ਨਾ, ਇਹ ਕੈਮਰਾ ਜਿਹਾ ਪਰੇ ਕਰਨਾ, ਕੀ ਗੱਲ
ਓਏ
ਓਏ ਓਏ, ਮਾਈਕ
ਆ ਤੈਨੂੰ?
ਆ ਤੇ
ਮਾਈਕ ਨੂੰ ਹੱਥ ਨਹੀਂ ਫੜਾ, ਮਾਈਕ ਨੂੰ ਹੱਥ ਨਹੀਂ।
ਹੈ ਕਾਲੀ ਕਾਲੀ ਤੇਰੇ, ਤੂੰ ਦੱਸ ਕਾਲੀ ਕਾਲੀ ਵੀਡੀਓ ਬਣਾ ਯਾਰ, ਤੈਨੂੰ ਤੁਹਾਡਾ ਕੰਮ ਹੀ ਆ।
ਵੀਡੀਓ ਬਣਾ, ਵੀਡੀਓ ਬਣਾ, ਆ ਵੀਡੀਓ ਬਣਾ, ਬਣਾ ਛੱਡ ਪਹਿਲਾਂ।
ਉਹ ਛੋਟਾ
ਹਟ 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 ਹਟ।
ਤੂੰ ਬਾਈਆਂ ਫਿਰ ਹੋਣਾ ਯਾਰ, ਕਾਹਨੂੰ ਬਾਲੀਆਂ ਗਾਲ ਕੱਢੀ ਨਾ, ਗਾਲ ਕੱਢੀ ਨਾ ਤੂੰ।
ਆ ਵੀਡੀਓ ਵੀਡੀਓ ਬਣਾ, ਛੱਡ।
ਗੁੰਡਾਗਰਦੀ ਕਰਦਾ ਓਏ ਕਾਹਨੂੰ ਐ ਕਰਦਾ? ਛੱਡ ਪਰਾਂ, ਸਾਰੇ ਹਰਾਸ ਹੁੰਦੇ ਨੇ,
ਗੱਲ ਤਾਂ ਸੁਣ। ਓ ਆਇਆ।
ਉਹ ਠੰਡਾ ਰਹਿ।
ਸਾਰੇ ਹਰਾਸ। ਗਾਲ ਕੱਢ ਕੇ ਭੇਜੋ ਦੇ
ਕੋਈ ਨਹੀਂ, ਤੇਰਾ ਮੈਂ ਨੰਬਰ ਦੱਸਦੀ ਹਾਂ, ਤੇਰਾ ਮੈਂ ਲਾਉਣਾ ਤੈਨੂੰ ਦੱਸਦੀ ਹਾਂ ਪਤਾ ਮੈਂ। ਹੈਂ, ਕੋਈ ਨਹੀਂ, ਦੱਸਦੀ ਹਾਂ ਮੈਂ ਤੈਨੂੰ ਜਾ ਕੇ ਕਰੀਏ ਤੇ
ਕੀ ਨਾਮ ਆ ਜੀ? ਕੀ ਨਾਮ, ਕੀ ਨਾਮ ਹੋਇਆ ਆਂਟੀ ਪੱਤਰਕਾਰ ਆ ਜੀ?
ਅੱਜ ਨਹੀਂ, ਮੈਂ ਰੋਕਦੇ ਨਹੀਂ ਹੈਗੇ। ਘੰਟਾ ਹੋ ਗਿਆ ਸਾਨੂੰ ਆ ਹੁਣ ਥੱਲੇ ਪਟਾਕਾ ਮਾਰਦੇ ਮੇਰੇ।
ਮੈਂ ਤਾਂ ਬਵੰਜਾ ਤਰਵੰਜਾ ਸਾਰੀਆਂ ਪੰਜਾਹ ਤੋਂ ਵੱਧ ਤੇਰਾ ਚਲਾਨ ਆ।
ਭਰਾਵਾ, ਮੈਂ ਚੰਗੀ ਤਰ੍ਹਾਂ ਜਾਣਦੀ ਆ, ਹਰ ਵਾਰ ਸਾਡਾ ਇਹੀ ਹਾਲ ਹੁੰਦਾ ਹੈ।
ਕਰਨ ਕਰਨ
ਹਰ ਵਾਰ ਇਹੀ ਹਾਲ ਹੁੰਦਾ
ਤੇਰਾ ਨਹੀਂ ਕਰਦਾ, ਤੂੰ ਮੈਨੂੰ ਇਹ ਦੱਸ ਪਹਿਲਾਂ, ਤੂੰ ਹੈ ਕੌਣ ਆ?
ਹੈਲੋ, ਉਹ ਪੱਤਰਕਾਰ ਆ, ਪੱਤਰਕਾਰ ਹੈਲੋ, ਪੱਤਰਕਾਰ ਹੈਲੋ, ਧੱਕੇ ਨਹੀਂ ਮਾਰ ਰਹੇ,
ਤੂੰ ਤੂੰ ਹੈ ਕੌਣ ਆ ਤੂੰ?
ਧੱਕੇ ਨਹੀਂ ਮਾਰਦੇ ਬਾਈ।
ਧੱਕੇ ਨਹੀਂ ਮਾਰ ਰਹੇ। ਓਏ ਪੱਤਰਕਾਰ ਹੈਲੋ,
ਬਣਾ ਬਣਾ ਵੀਡੀਓ
ਬੁੜੀਆਂ ਨਹੀਂ ਚੜਾਉਂਦੇ ਤੁਸੀਂ, ਬੰਦੇ ਬੰਦੇ ਨਹੀਂ ਚੜਾਉਂਦੇ।
ਓ ਓ ਤੁਸੀਂ ਕੀ ਹੋ? ਤੁਸੀਂ ਕੀ ਹੋ? ਮਾਈਕ ਕੱਢ, ਮਾਈਕ। ਇਹ ਬੱਸ ਦੇ ਵਿੱਚ, ਰੁਕ ਜਾਓ, ਇੱਥੇ ਖੜੇ ਹੋ। ਇਹ ਗੁੰਡਾਗਰਦੀ ਕਰਦੇ ਨੇ ਬੱਸ ਦੇ ਵਿੱਚ। ਕੀ ਨਾਮ ਆ ਜੀ? ਹੈਲੋ, ਕੀ ਨਾਮ ਆ? ਆਹ ਦੇਖੋ, ਬੱਸ ਦੇ ਵਿੱਚ ਇਹ ਗੁੰਡਾਗਰਦੀ ਕਰਦੇ ਨੇ। ਇਹਦੀ ਬੱਸ ਐਸਐਚਓ ਨੂੰ ਬੋਲ ਮਾਰ। ਇਹ ਬ- ਖੰਨਾ ਦੇ ਵਿੱਚ ਖੜੇ ਆ। ਇਹ ਡਰਾਈਵਰ ਵੱਲੋਂ ਔਰਤ ਨੂੰ ਕੁੱਟਿਆ ਗਿਆ ਤੇ ਜਦ ਅਸੀਂ ਇਹਨਾਂ ਨੂੰ ਕੈਪਚਰ ਕਰਨ ਦੀ ਕੋਸ਼ਿਸ਼ ਕਰੀ ਤਾਂ ਇਹਨਾਂ ਨੇ ਮੋਬਾਈਲ ਨੂੰ ਵੀ ਹੱਥ ਮਾਰਿਆ ਤੇ ਧੱਕਾ ਧੱਕਾ ਮੁੱਕੀ ਵੀ ਕੀਤੀ ਆ। ਇਹ ਮੈਂ ਡਰਾਈਵਰ ਦੀ ਇੱਕ ਵਾਰ ਸ਼ਕਲ ਦਿਖਾ ਦੇਣਾ, ਇਹ ਤੁਸੀਂ ਦੇਖ ਸਕਦੇ ਹੋ। ਮਾਈਕ ਕੱਢ, ਮਾਈਕ, ਮਾਈਕ। ਇਹ ਤਸਵੀਰਾਂ ਖੰਨਾ ਸ਼ਹਿਰ ਦੀਆਂ ਦਿਖਾ ਰਹੇ ਆ। ਅੰਬਾਲਾ ਕੈਂਟ ਤੋਂ ਅੰਮ੍ਰਿਤਸਰ ਬੱਸ ਜਾ ਰਹੀ ਆ। ਆਂਟੀ, ਪੱਤਰਕਾਰ ਆ ਮੈਂ। ਆਂਟੀ, ਰੁਕ ਜਾਓ, ਪੱਤਰਕਾਰ ਆ ਮੈਂ। ਐਸਐਚਓ ਨੂੰ ਬੋਲ ਮਾਰ। ਇਹ ਖੰਨਾ ਦੀਆਂ ਤਸਵੀਰਾਂ ਦਿਖਾ ਰਹੇ ਆ, ਜੋੜ ਇਹਨੂੰ।
ਉਹਦੀ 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 ਜਿਹੜਾ ਬੋਲਦਾ ਨਾ, ਉਹਦੀ ਬਣਾ ਵੀਡੀਓ ਬਣੀ ਜੀ।
ਇਹ ਖੰਨਾ ਦੀਆਂ ਤਸਵੀਰਾਂ ਦਿਖਾ ਰਹੇ ਆ। ਇੱਥੇ ਡਰਾਈਵਰ ਵੱਲੋਂ ਲੇਡੀਜ਼ ਨਾਲ ਵੀ ਬਦਤਮੀਜ਼ੀ ਕੀਤੀ ਗਈ ਆ, ਲੇਡੀਜ਼ ਨੂੰ ਥੱਲੇ ਵੀ ਸੁੱਟਿਆ ਗਿਆ।
ਆ ਹੁਣ ਪਟਾਕਾ ਪਾ ਦਿੰਦੇ ਆ ਨਾ, ਤਾਂ ਕੀ ਲਾਣਾ ਸੀਗਾ, ਮੁੜ ਕੇ ਆਰਾਮ ਨਾਲ ਸਾਈਡ ਤੇ ਲਾ ਲੈਂਦੇ ਆ ਪਾਸੇ।
ਲਾਉਂਦੇ ਆ ਨਾ ਪੰਜਾਹ
ਸਰ, ਕੀ ਕਹਿਣਾ ਕੀ ਤੁਸੀਂ ਧ- ਤੁਸੀਂ ਧੱਕੇ ਮਾਰੇ ਨੇ ਪੱਤਰਕਾਰਾਂ ਨੂੰ?
ਗਾਲਾਂ ਧੱਕੇ ਮਾਰੇ, ਮੇਰੀ ਗੱਲ ਸੁਣ ਲੈ ਬੰਦਿਆਂ ਨੂੰ।
ਹਾਂਜੀ ਹਾਂਜੀ, ਬੋਲੋ ਸਰ, ਬੋਲੋ।
ਨਹੀਂ, ਪੰਜਾਹ ਸਵਾਰੀਆਂ ਲਾਉਟ ਆ ਨਾ, ਉਹਨੇ ਜਾ ਕੇ ਗਿਣ ਲਾ।
ਤੇ ਧੱਕੇ ਮਾਰਨ ਦਾ, ਮੈਨੂੰ ਧੱਕੇ ਮਾਰਨ ਦਾ ਕੀ ਰਾਈਟ ਆ ਤੁਹਾਡੇ ਕੋਲ?
ਉਹ ਜਨਾਨੀਆਂ ਬਾਈ ਯਾਰ, ਬੰਦੇ ਦੱਸ ਦਿਓ, ਅਸੀਂ ਕੀ ਆਖਿਆ?
ਕੀ ਰਾਈਟ ਆ ਮੈਨੂੰ ਧੱਕੇ ਮਾਰਨ ਦਾ? ਕੀ ਰਾਈਟ ਆ?
ਥੋੜੀ ਹੁੰਦਾ, ਸਾਡੇ ਨਾਲ ਇਹੀ ਹੁੰਦੀ ਆ ਹਰ ਵਾਰ, ਅਸੀਂ ਬੋਲਦੇ ਨਹੀਂ।
ਹੈਲੋ, ਨਾਮ ਕੀ ਆ ਜੀ ਆਪਣਾ? ਨਾਮ ਕੀ ਆ?
ਤੂੰ ਉਹ ਨਾ ਪੁੱਛਣਾ ਨਾ, ਇਹ ਕੈਮਰਾ ਜਿਹਾ ਪਰੇ ਕਰਨਾ।
ਓਏ ਆ ਤੇ ਵੀਡੀਓ ਬਣਾ, ਵੀਡੀਓ ਬਣਾ, ਵੀਡੀਓ ਬਣਾ, ਬਣਾ, ਬਣਾ ਵੀਡੀਓ।
ਕੀ ਗੱਲ ਆ ਤੈਨੂੰ? ਹੈ ਕਾਲੀ ਕਾਲੀ ਤੇਰੇ ਤੂੰ ਦੱਸ ਕਾਰੀ ਕਾਰੀ ਵੀਡੀਓ ਬਣਾ ਯਾਰ, ਤੂੰ ਤੁਹਾਡਾ ਕੰਮ ਹੀ ਆ।
ਹੈ
ਖੜੇ ਉੱਠ, ਖੜੇ ਉੱਠ, ਖੜੇ।
ਤੂੰ ਦੱਸ ਦੇ ਗੱਲ ਕੀ ਆ ਵੀਡੀਓ, ਤੂੰ ਦੱਸ ਦੇ।
ਵੀਰੇ, ਬਸ ਕਰ ਜਾ, ਖੜਾ ਹੋ ਜਾ, ਖੜਾ ਹੋ ਜਾ, ਬਸ ਕਰ, ਬਹੁਤ ਹੋ ਗਿਆ। ਉੱਠ ਉੱਠ ਮੇਰੇ ਭਰਾ, ਸ਼ਾਂਤ ਹੋ ਜਾ, ਸ਼ਾਂਤ ਹੋ ਜਾ ਵੀਰੇ, ਉੱਠ ਖੜ। ਇੱਕ ਮਿੰਟ, ਇੱਕ ਮਿੰਟ, ਇੱਕ ਮਿੰਟ, ਇੱਕ ਮਿੰਟ।
ਝੂਠ ਨਾ ਬੋਲਿਓ, ਰੱਬ ਦੀ ਸਹੁੰ, ਅਸੀਂ ਝੂਠ ਨਾ ਬੋਲਿਓ।
ਹਾਂ ਹਾਂ, ਚੁੱਪ ਰਹਿ।
ਉਹ ਬਾਈ, ਰੱਬ ਦੀ ਤਾਂ ਕਹਿੰਦੇ ਹੋ।
ਤੈਨੂੰ ਪਤਾ ਵਾ
ਹਾਂ, ਕੀ ਗੱਲ ਸੀ ਹੋਈ ਆ?
ਤੁਸੀਂ ਕਿਹੜਾ ਰੋਡਵੇਜ ਵਾਲਾ ਕਿੱਥੇ ਬੁੜੀਆਂ ਨੂੰ ਚੜਾ ਕੇ ਰਾਜੀ ਨੇ?
ਇਹ ਬੱਸ ਤੁਸੀਂ ਤਾਂ ਇੱਥੇ ਲਾ ਲਈ ਆ ਸਾਹਮਣੇ।
ਤੁਸੀਂ ਰੋਡਵੇਜ਼ ਵਾਲੇ ਹੋ?
ਨਹੀਂ, ਤੁਰੀ ਜਾਂਦੀ ਸੀ ਤੁਹਾਡਾ।
ਤੁਸੀਂ
ਉਹ ਵੀਰੇ, ਗਾਹਾਂ ਲਾ ਦੋ ਯਾਰ, ਚੜਾਓ ਨਾ, ਨਾ ਲਾ ਦੋ ਗਾਹਾਂ।
ਇਹਨਾਂ ਨੇ ਬੱਸ ਉੱਧਰ ਦੀ ਕਰਾ ਲਈ, ਅੰਮ੍ਰਿਤਸਰ ਵਾਲੀ ਬੱਸ ਅਸੀਂ ਕਿ ਚੜ੍ਹਦੇ ਆ। ਇਹਨਾਂ ਨੇ ਉੱਤੋਂ ਦੀ ਕਰਾ ਕੇ ਬੰਦੇ ਤਾਂ ਚੜਾ ਲਏ, ਮੈਂ ਚੜ੍ਹਨ ਲੱਗੇ ਵਾਲੇ ਬੱਸ ਤੋੜ ਲਈ ਤੇ ਮੈਂ ਇਹ ਤਾਂ ਮੈਂ ਭੱਜ ਕੇ ਖਿੱਚ ਕੇ ਲਾਇਆ ਇਹਨਾਂ ਨੇ ਮੈਨੂੰ।
ਨਹੀਂ ਖੜ ਗੱਡੀ ਖੜ। ਸਵਾਰੀਆਂ ਕਿੰਨੀਆਂ? ਗੱਡੀ ਸਵਾਰੀਆਂ ਕਿੰਨੀਆਂ ਨੇ?
ਅਥਾਰਟੀ ਹੈਗੀ ਆ,
ਮੈਂ ਨਹੀਂ ਭਰਾਵਾ, ਉਹ ਨਹੀਂ ਬਈ
ਫਿਰ ਤੁਸੀਂ ਕਿਉਂ ਚੜ੍ਹਦੇ?
ਅਥਾਰਟੀ ਹੈਗੀ ਆ, ਅਥਾਰਟੀ ਹੈਗੀ ਆ।
ਇਹ ਤੇ ਬਵੰਜਾ ਸਵਾਰੀਆਂ ਲਾਉਣੇ, ਤੁਸੀਂ ਕਿਉਂ ਚੜ੍ਹਦੇ ਫਿਰ?
ਬੰਦੇ ਨਾ ਬਿਠਾਉਣ ਫਿਰ।
ਨਾ ਚੜ੍ਹੋ ਫਿਰ, ਜ਼ਰੂਰੀ ਹੈ ਕਰਨਾ ਨਹੀਂ, ਇਹ ਕਰਨਾ ਜ਼ਰੂਰੀ ਹੈ।
ਭਰਾਵਾ, ਹੱਕ ਦੀ ਗੱਲ ਕਰਨਾ। ਮੈਂ ਸੱਚ ਬੋਲੀ ਆ ਨਾ, ਤੂੰ ਵੀ ਸੱਚ ਬੋਲ।
ਤੁਸੀਂ ਬਦਤਮੀਜ਼ੀ ਨਾਲ ਕਿਵੇਂ ਗੱਲ ਕਰਦੇ ਹੋ?
ਇਹ ਕਿਉਂ ਚੜ੍ਹਦੇ ਤੁਸੀਂ?
ਮੈਂ ਸੱਚ ਬੋਲਦੀ ਆ ਨਾ,
ਦੱਸੋ ਕੀ ਗੱਲ ਆ?
ਭਾਈ ਜੀ, ਗੱਲ ਸੁਣੋ ਮੇਰੀ।
ਭਰਾਵਾ, ਸਿਆਈ ਨੇ ਨਾਲ ਜਾਣਾ ਹੈ, ਸਿਆਈ ਨੇ ਨਹੀਂ।
ਨਾ ਚੜੋ, ਜ਼ਰੂਰੀ ਹੈ ਚੜ੍ਹਨਾ, ਨਾ ਚੜੋ
ਨਾ ਕੀ ਗੱਲ ਆ?
ਇੱਕ ਮਿੰਟ ਭਰਾਵਾ, ਮੇਰੀ ਗੱਲ।
ਫਿਰ।
ਜੋ ਬਵੰਜਾ ਬਵੰਜਾ।
ਸਿਆਈ ਨੇ।
ਸਾਰੀ ਆਵੇ।
ਵੀਰੇ, ਕੋਈ ਨਹੀਂ ਉਹ ਕਰਦਾ।
ਕੀ ਬੋਲਿਆ?
ਮੇਰੀ ਗੱਲ ਸੁਣ, ਅੜਨਾ ਨੀਗਾ, ਅੜਨਾ ਓਏ।
ਤੂੰ ਕੱਲਾ ਗੱਲ ਨਾ, ਤੂੰ ਕੱਲਾ। ਓ ਯਾਰ, ਤੂੰ ਹੀ ਕਿਤੇ ਫਸਿਆ ਹੋਵੇਂ, ਜੇ ਤੂੰ ਹੀ ਫਸਿਆ ਹੋਵੇਂ ਕੋਈ।
ਕੀ ਇਹ ਕਿਹੜੇ ਜਿਹੜੇ ਤੂੰ ਦੋ ਹਜ਼ਾਰ ਰੁਪਈਆ ਸਾਬਤ ਕਰ ਦੇਂਗੇ ਉਹਨਾਂ ਮੰਗੇ ਨੇ ਆ ਕਹਿ ਦੇ।
ਉਹ ਅਸੀਂ ਨਹੀਂ ਕਹਿੰਦੇ ਵੀਰੇ, ਤੂੰ ਇਹ ਤੈਨੂੰ ਇਹ ਕਹਿੰਦੇ ਵੀ ਠੰਡਾ ਹੋ ਜਾ, ਠੰਡਾ ਕੋਈ ਨਾ।
ਕਿਉਂ ਠੰਡਾ ਹੋਇਆ? ਸਾਡਾ ਹੱਕ ਬਣਦਾ ਵੀਡੀਓ ਲਾਉਣ ਦਾ।
ਉਹ ਲਾਈ ਜਾ, ਜੋ ਮਰਜ਼ੀ ਲਾ ਦੇ, ਲਾ ਦੇ।
ਨਹੀਂ, ਤੁਸੀਂ ਫ- ਇਹਨਾਂ ਨੇ ਸਾਰਿਆਂ ਨੇ ਰਲ ਕੇ ਮੇਰੇ ਨਾਲ ਮਾਰਕੁੱਟ ਕੀਤੀ ਆ, ਡਰਾਈਵਰਾਂ ਕੰਡਕਟਰ ਨੇ ਰਲ ਕੇ ਮਾਰਕੁੱਟ ਕੀਤੀ ਆ। ਇੱਥੇ ਇਹਨਾਂ ਨੇ ਮੇਰੇ ਤੋਂ ਦੋਸ਼ ਲਾਏ ਨੇ ਰਿਸ਼ਵਤ ਲੈਣ ਦੇ। ਜੇ ਰਿਸ਼ਵਤ ਇਹਨਾਂ ਤੋਂ ਇੱਕ ਰੁਪਈਆ ਮੰਗਿਆ ਹੋਵੇ, ਵੀਡੀਓ ਬਣੀ ਹੋਈ,
ਅੱਜ ਦਾ ਠੰਡਾ ਕਰ, ਕੋਈ ਨਹੀਂ, ਇੱਥੇ ਹੀ ਆ ਰਾਤ ਤਰੀਕ ਤੱਕ ਤੇਰੇ ਸਾਹਮਣੇ ਖੁੱਲਾਂਗੇ।
ਵੀਡੀਓ ਵੀਡੀਓ
ਕੋਈ ਬੰਦਾ ਡਰਾਈਵਰ ਕਵੇ ਮੈਂ ਥੱਪੜ ਮਾਰਿਆ ਸੀ, ਲੈ ਗਲਤੀ ਆ ਵਾਲੇ ਨੂੰ ਫੜ ਕੇ ਥੱਲੇ ਸੱਟ ਦੋ, ਇਹਨੇ ਮਾਰ ਲਓ।
ਵੀਡੀਓ ਵੀਡੀਓ ਬਣੀ ਹੋਈ ਆ। ਇਹਨਾਂ ਇਹਨਾਂ ਨੇ ਥੱਪੜ ਮਾਰੇ, ਇਹਨਾਂ ਨੇ ਇਹਨਾਂ ਨੇ ਥੱਪੜ ਮਾਰੇ ਨੇ ਲੇਡੀਜ਼ ਨੂੰ, ਇਹਨਾਂ ਥੱਲੇ ਸੁੱਟਿਆ ਆ।
ਤਾਂ ਤੁਸੀਂ ਉਹ ਕਰਿਆ।
ਸਾਰੇ ਡਰਾਈਵਰਾਂ ਦੀਆਂ ਫੋਟੋ ਦਿਖਾਈਆਂ ਤੁਹਾਨੂੰ। ਪੂਰਾ ਮੈਟਰ ਕੀ ਸੀਗਾ?
ਮਾਤਾ ਜੀ ਚੜ ਰਹੇ ਸੀਗੇ ਬੱਸ 'ਚ, ਉਹ ਇਹਨਾਂ ਨੇ ਬੱਸ ਨਹੀਂ ਰੋਕੀ, ਬੱਸ ਥੱਲੇ ਕਰ ਗਈ, ਮਾਤਾ ਥੱਲੇ ਕਰ ਗਈ ਬੱਸ 'ਚੋਂ।
ਤੇ ਮੈਂ ਤੇ ਮੈਂ ਉੱਤੇ ਕੀ ਕੀਤਾ ਜੀ?
ਤੈਂ ਕੋਈ ਗਾਲ ਨਹੀਂ ਕੱਢੀ, ਇਹ ਇਲਜ਼ਾਮ ਤੇਰੇ ਤੇ ਲਾਉਂਦੇ ਨੇ ਵੀ ਤੈਂ ਗਾਲਾਂ ਕੱਢੀਆਂ ਨੇ ਇਹਨਾਂ ਨੂੰ।
ਤੇ ਮੈਂ ਮਾਤਾ ਜੀ ਨੂੰ, ਡਰਾਈਵਰ ਨੂੰ ਸਿਰਫ ਇਹਨਾਂ ਪੁੱਛਿਆ ਸੀਗਾ ਵੀ ਇਹ ਬੱਸ ਦੇ ਵਿੱਚੋਂ ਕਿਉਂ ਗਿਰੇ ਨੇ, ਤੇ ਡਰਾਈਵਰ ਨੇ ਕੀ ਕੀਤਾ?
ਤੇਰੇ ਨਾਲ ਧੱਕਾਸ਼ਾਹੀ ਕੀਤੀ ਉਹਨਾਂ ਨੇ।
ਤੇ ਇਹ ਸਾਰੀ ਪਬਲਿਕ ਦੋਸ਼ ਲਾਉਂਦੇ ਆ ਵੀ ਪੈਸੇ ਮੰਗੇ ਨੇ ਤੇ ਤੁਸੀਂ ਇੱਥੇ ਮੌਜੂਦ ਸੀ।
ਇਹ ਸਾਰੇ ਇੱਕ ਆ ਇਹਨਾਂ ਦਾ, ਇਹ ਡਰਾਈ- ਡਰਾਈਵਰ ਨੇ, ਜਿੰਨੇ ਵੀ ਡਰਾਈਵਰ ਮਹਿਕਮਾ ਇਹਨਾਂ ਦਾ ਸਾਰਿਆਂ ਦਾ ਇੱਕ ਹੀ- ਇੱਕ ਹੀ ਆ।
ਇਹਨਾਂ ਨੇ ਸਾਰਿਆਂ ਨੇ ਗੁੰਡਾਗਰਦੀ ਕੀਤੀ ਆ ਜੀ, ਮਾਰਕੁੱਟ ਕੀਤੀ ਆ ਜੀ।
ਕੀਤੀ ਆ, ਕੀਤੀ ਆ। ਆ ਨੰਬਰ ਲੈ ਲਓ, ਮੈਂ ਗਵਾਹੀ ਦੇ ਦਿੰਦਾ ਜੀ ਜਿੱਥੇ ਵੀ ਦਵਾਣੇ।
ਕੀ ਨਾਮ ਆ ਸਰ ਆਪਣਾ?
ਮੇਰਾ ਦਲਵੀਰ ਸਿੰਘ, ਪਿੰਡ ਕਲਾਹੀ ਆ।
ਕਿਹੜੇ ਪਿੰਡ ਦੇ ਰਹਿਣ ਵਾਲੇ ਹੋ? ਹੱਕ ਸੱਚ ਦੀ ਲੜਾਈ ਦੇ ਨਾਲ ਖੜੇ ਹੋ?
ਹਾਂ, ਹੱਕ ਸੱਚ ਦੇ ਨਾਲੇ ਆ ਬਾਈ।
ਕੋਈ ਮੈਂ ਪੈ- ਮੈਂ ਪੈਸੇ ਦੀ ਡਿਮਾਂਡ ਕੀਤੀ ਆ?
ਨਹੀਂ, ਕੋਈ ਪੈਸੇ ਦੀ ਡਿਮਾਂਡ ਨਹੀਂ ਕੀਤੀ।
ਤੇ ਇੱਕ ਨਿਰਪੱਖ ਪੱਤਰਕਾਰੀ ਨਿਭਾਈ ਆ ਉੱਥੇ ਜਦੋਂ ਆਂਟੀ ਉਹ ਬੱਸ ਦੇ ਵਿੱਚੋਂ ਗਿਰੇ ਨੇ।
ਕਿੱਥੇ ਗਿਰੀ ਹੈ ਵੀਰੇ?
ਨਿਭਾਈ ਆ ਬਾਈ। ਆ ਬੜੇ ਬੱਸ ਸਟੈਂਡ ਦੇ ਸਾਹਮਣੇ ਬਾਈ।
ਉਹ ਟਾਕੀ ਦੇ ਫੜ ਕੇ ਐ ਖੜੀ ਜਾਂ ਧੱਕਾ ਦਿੱਤਾ ਗਏ ਨੇ?
ਤੇ ਜਿਹੜੇ ਜਿਹੜੇ ਇਹ ਲੋਕ ਡਰਾਈਵਰ ਇਕੱਠੇ ਹੋ ਕੇ, ਜਿਹੜੇ ਲੱਕ ਡਰਾਈਵਰਾਂ ਨੇ ਇਕੱਠੇ ਹੋ ਕੇ ਮੇਰੇ ਤੇ ਧਾਵਾ ਬੋਲਿਆ, ਉਹਦੇ ਬਾਰੇ ਕੀ ਕਹਿਣਾ ਚਾਹੁੰਦੇ ਹੋ?
ਬਸ ਇਹਨਾਂ ਦੀ ਸਾਰੇ ਸਾ ਗਲਤ ਗਲਤ ਗੱਲ ਆ ਵੀ ਤੇਰੇ ਨਾਲ ਧੱਕਾ ਕੀਤਾ ਇਹਨਾਂ ਨੇ,
ਢਾਬਾ ਤਾਂ ਯਾਰ ਤਾਂ ਬੋਲਿਆ, ਉਹ ਕਹਿੰਦੇ ਪੈਸੇ ਲੈਣੇ ਐ ਕਹਿੰਦੇ ਨੇ। ਲਿਆ ਬੰਦਾ ਦਿਖਾ ਜਾਨੂੰ, ਕਿਹੜਾ ਬੰਦਾ?
ਤੇਰੇ ਨਾਲ ਧੱਕਾ ਕੀਤਾ ਉਹ ਸਾਰੇ ਸਭ ਇਨਸਾ- ਬੇਇਨਸਾਫੀ ਆ ਵੀ ਤੇਰੇ ਨਾਲ ਗੱਲ ਕਰਦੇ ਜਿਹੜੀ ਕਰਨੀ ਸੀ ਇਹਨਾਂ ਨੇ। ਆ ਨੰਬਰ ਲੈ ਲਓ, ਛਿਆਨਵੇਂ ਨੌ ਛਿਹੱਤਰ ਸਤੱਤਰ ਨੌ ਸੌ ਚਾਲੀ, ਦਲਵੀਰ ਸਿੰਘ।
ਜੀ। ਕੀ ਨਾਮ ਹੋ ਬੜੇ ਵੀਰੇ ਆਪਣਾ?
ਮੇ- ਮੈਨੂੰ ਫੋਨ ਲਾ ਲਿਓ ਜੇ ਮਰਜ਼ੀ ਲਾ ਲਿਓ, ਮੈਂ ਗਵਾਹੀ ਦਊਂਗਾ।
ਠੀਕ ਹੈ ਜੀ।